ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਅਸੀਂ ਮੌਜੂਦ ਹਾਂ ਬੱਧਨੀ ਕਲਾਂ। ਬੱਧਨੀ ਕਲਾਂ ਇੱਕ ਕਸਬਾ ਹੈ ਜਿਹੜਾ ਕਿ ਮੋਗੇ ਤੋਂ ਬਰਨਾਲਾ ਰੋਡ ਦੇ ਉੱਪਰ ਆ ਤੇ ਇੱਥੋਂ ਨੇੜਿਓਂ ਬਿਲਕੁਲ ਅਬੋਹਰ ਬ੍ਰਾਂਚ ਨਹਿਰ ਲੰਘਦੀ ਆ। ਦੋਸਤੋ, ਇਹ ਬਹੁਤ ਪੁਰਾਣੀ ਨਹਿਰ ਆ ਅਬੋਹਰ ਬ੍ਰਾਂਚ, ਤੇ ਇਸ ਦੇ ਉੱਪਰ ਇੱਥੇ ਪੁਰਾਣਾ ਅੰਗਰੇਜ਼ਾਂ ਦੇ ਸਮੇਂ ਦਾ ਬਣਿਆ ਹੋਇਆ ਇੱਕ ਪੁਲ ਆ, ਤੁਹਾਨੂੰ ਉਹ ਦਿਖਾਵਾਂਗੇ। ਇਸ ਨਹਿਰ ਦੇ ਉੱਪਰ ਕਾਫੀ ਸਾਰੇ ਜਿਹੜੇ ਪੁਰਾਣੇ ਪੁਲ ਦੇਖਣ ਨੂੰ ਮਿਲਦੇ ਨੇ। ਬੇਸ਼ੱਕ ਅੱਜ ਨਵੇਂ ਹਾਈਵੇ ਬਣ ਚੁੱਕੇ ਨੇ ਤੇ ਨਾਲ ਨਵੇਂ ਜਿਹੜੇ ਪੁਲ ਆ ਉਹ ਵੀ ਬਣ ਗਏ, ਪਰ ਪੁਰਾਣੇ ਪੁਲ ਆ ਜਿਹੜੇ ਨਿਸ਼ਾਨੀ ਦੇ ਤੌਰ ਤੇ ਅੱਜ ਵੀ ਇਹਨਾਂ ਨਹਿਰਾਂ ਦੇ ਉੱਪਰ ਦੇਖਣ ਨੂੰ ਮਿਲਦੇ ਨੇ। ਦੂਜੇ ਨੰਬਰ ਤੇ ਗੱਲ ਕਰੀਏ ਇਸ ਨਹਿਰ ਦੀ, ਤਾਂ ਇਹ ਨਹਿਰ ਜਿਹੜੀ ਇਹ ਕੱਚੀ ਨਹਿਰ ਆ। ਬਹੁਤ ਸਾਰੀਆਂ ਨਹਿਰਾਂ ਨੇ ਜਿਹੜੀਆਂ ਮੌਜੂਦਾ ਸਮੇਂ ਦੇ ਵਿੱਚ ਪੱਕੀਆਂ ਹੋ ਚੁੱਕੀਆਂ ਨੇ, ਪਰ ਇਹ ਨਹਿਰ ਅੱਜ ਵੀ ਕੱਚੀ ਆ ਤੇ ਇਸ ਦੀ ਜਿਹੜੀ ਖੂਬਸੂਰਤੀ ਨਹਿਰ ਦੀ ਉਹ ਇੱਕ ਵੱਖਰੀ ਆ। ਇਹ ਸਾਹਮਣੇ ਤੁਸੀਂ ਪੁਰਾਣਾ ਜਿਹੜਾ ਪੁਲ ਦੇਖ ਰਹੇ ਹੋ ਦੋਸਤੋ, ਇਹ ਜਿਹੜੀਆਂ ਨਹਿਰਾਂ ਸੀ ਇਹ ਲਗਭਗ ਅਠਾਰਾਂ ਸੌ ਪਚਾਸੀ ਦੇ ਵਿੱਚ ਇਹ ਜਿਹੜੇ ਪੁਲ ਆ ਚੁਰਾਸੀ ਪਚਾਸੀ ਦੇ ਵਿੱਚ ਉਦੋਂ ਦੇ ਬਣੇ ਹੋਏ ਆ। ਤੇ ਇਸ ਨਹਿਰ ਦਾ ਜਿਹੜਾ ਪਾਣੀ ਸੀ ਉਹ ਦੋਸਤੋ ਅਬੋਹਰ ਤੱਕ ਲੱਗਦਾ ਸੀ ਤੇ ਇਸੇ ਕਰਕੇ ਇਸ ਨਹਿਰ ਦਾ ਜਿਹੜਾ ਨਾਮ ਆ ਉਹ ਅਬੋਹਰ ਬ੍ਰਾਂਚ ਆ। ਹੁਣ ਮੌਜੂਦਾ ਗੱਲ ਕਰੀਏ ਤਾਂ ਹੁਣ ਇਹ ਕੋਟਕਪੂਰੇ ਤੋਂ ਅੱਗੇ ਸ਼ਾਇਦ ਆਸਾ ਬੁੱਟਰ ਤੱਕ, ਉੱਥੋਂ ਤੱਕ ਜਾ ਕੇ ਜਿਹੜੀ ਇਹ ਨਹਿਰ ਖਤਮ ਹੋ ਜਾਂਦੀ ਆ। ਨਹਿਰ ਅੱਜ ਵੀ ਅੱਗੇ ਉਹੀ ਆ, ਪਰ ਹੁਣ ਮੌਜੂਦਾ ਸਮੇਂ ਦੇ ਵਿੱਚ ਜਿਹੜਾ ਇਸ ਨਹਿਰ ਦਾ ਪਾਣੀ ਆ ਉਹ ਅਬੋਹਰ ਤੱਕ ਨਹੀਂ ਜਾਂਦਾ। ਉਹ ਜਿਹੜੀਆਂ ਹਰੀਕੇ ਹੈੱਡ ਤੋਂ ਨਹਿਰਾਂ ਨਿਕਲ ਕੇ ਆਉਂਦੀਆਂ ਨੇ, ਉਹਨਾਂ ਨਹਿਰਾਂ ਦਾ ਪਾਣੀ ਹੈ ਜਿਹੜਾ ਇਸ ਨਹਿਰ ਦੇ ਵਿੱਚ ਪਾ ਕੇ ਤੇ ਅੱਗੇ ਜਾਂਦਾ ਹੈ। ਇਹ ਦੋਸਤੋ ਜਿਹੜਾ ਪੁਲ ਤੁਸੀਂ ਦੇਖ ਰਹੇ ਹੋ ਇਹ ਘੋਲੀਆ ਖੁਰਦ ਪਿੰਡ ਆ, ਉੱਥੋਂ ਦਾ ਪੁਲ ਆ। ਬੜਾ ਖੂਬਸੂਰਤ ਵਿਊ ਆ ਇਸ ਨਹਿਰ ਦੇ ਉੱਪਰ। ਜਿਹੜੇ ਜਿੱਥੇ ਜਿੱਥੇ ਵੀ ਦੋਸਤੋ ਪੁਰਾਣੇ ਪੁਲ ਬਣੇ ਹੋਏ ਆ ਜਾਂ ਇਹ ਕੱਚੀ ਨਹਿਰ ਆ, ਕੱਚੀਆਂ ਨਹਿਰਾਂ ਦਾ ਜਿਹੜਾ ਵਿਊ ਆ ਉਹ ਇੱਕ ਵੱਖਰਾ ਹੀ ਸਕੂਨ ਦਿੰਦਾ ਹੈ। ਲਹਿੰਦੇ ਪੰਜਾਬ ਦੇ ਵਿੱਚ ਜਿਹੜੀਆਂ ਕੱਚੀਆਂ ਨਹਿਰਾਂ ਦੇਖਣ ਨੂੰ ਮਿਲਦੀਆਂ ਨੇ, ਤੇ ਇਹ ਦੋਸਤੋ ਚੜ੍ਹਦੇ ਪੰਜਾਬ ਦੀ ਜਿਹੜੀ ਤੁਹਾਨੂੰ ਕੱਚੀ ਨਹਿਰ ਦਾ ਵਿਊ ਦਿਖਾ ਰਹੇ ਹਾਂ। ਇਸ ਤੋਂ ਪਹਿਲਾਂ ਵੀ ਦੋਸਤੋ ਆਪਾਂ ਸਮਾਲਸਰ ਵਾਲਾ ਜਿਹੜਾ ਪੁਲ ਆ, ਸ਼ੇਖਾਂ ਕਲਾਂ ਵਾਲਾ ਪੁਲ ਆ, ਉਹਨਾਂ ਪੁਲਾਂ ਦੀ ਪਹਿਲਾਂ ਵੀ ਆਪਾਂ ਜਿਹੜੀਆਂ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰ ਚੁੱਕੇ ਹਾਂ। ਤੇ ਅੱਜ ਦੀ ਜਿਹੜੀ ਵੀਡੀਓ ਆ ਇਹ ਪਿੰਡ ਬੱਧਨੀ ਕਲਾਂ ਦਾ ਜਿਹੜਾ ਪੁਲ ਆ ਉਹ ਤੁਹਾਨੂੰ ਇਸ ਵੀਡੀਓ ਕਲਿੱਪ ਦੇ ਵਿੱਚ ਦਿਖਾ ਰਹੇ ਹਾਂ। ਇਹ ਦੋਸਤੋ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਦੇ ਪੁਲ ਨੇ ਜਿਹੜੇ ਬਣੇ ਹੋਏ ਆ, ਜਦੋਂ ਦੀਆਂ ਇਹ ਨਹਿਰਾਂ ਬਣੀਆਂ ਨੇ ਉਦੋਂ ਦੇ ਪੁਲ ਨੇ। ਤੇ ਇਹ ਹੁਣ ਪੁਲ ਛੋਟੇ ਹੋ ਗਏ ਤੇ ਜਿਹੜੀਆਂ ਸੜਕਾਂ ਨੇ ਉਹ ਵੱਡੀਆਂ ਹੋ ਗਈਆਂ, ਤਾਂ ਇਸ ਕਰਕੇ ਜਿਹੜੇ ਹੁਣ ਪੁਲ ਨੇ ਉਹ ਵੀ ਨਵੇਂ ਬਣ ਚੁੱਕੇ ਆ। ਕੁਛ ਇਹਨਾਂ ਦੀ ਮਣਿਆਦ ਵਗੈਰਾ ਉਹ ਵੀ ਪੁੱਗ ਗਈ।
ਦੋਸਤੋ, ਤੁਹਾਨੂੰ ਇਹ ਸਾਡੀ ਵੀਡੀਓ ਚੰਗੀ ਲੱਗੀ, ਅੱਗੇ ਵੱਧ ਤੋਂ ਵੱਧ ਦੋਸਤਾਂ ਦੇ ਨਾਲ ਸਾਂਝੀ ਜ਼ਰੂਰ ਕਰਿਆ ਜੇ ਤੇ ਜਾਂਦੇ ਜਾਂਦੇ ਆਪਣਾ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਹੋਰ ਸਾਡੀਆਂ ਵੀਡੀਓ ਦੇਖਣ ਦੇ ਲਈ Kulwinder Sandhu YouTube channel ਨੂੰ ਸਬਸਕ੍ਰਾਈਬ, ਫੇਸਬੁੱਕ ਅਤੇ ਇੰਸਟਾਗ੍ਰਾਮ ਤੇ ਸਾਨੂੰ ਫੋਲੋ ਜ਼ਰੂਰ ਕਰਿਓ। ਧੰਨਵਾਦ।